तो धिक्कार है। कलेजा चाहिए महाराज, वचन पूरा करने को।
ओ उल्टा, आज तूने इतना भयंकर। नहीं नहीं, क्या तू वास्तव में इतनी कठोर बन गई? तेरा हृदय इतना न्यायी हो गया? नहीं नहीं, मुझे पूर्ण आशा है कि तूने कोई हंसी की है, कोई गंभीर दिल लगी की है। मांगता हूँ भीख, बस इतना कहा मंजूर कर, प्राण तक ले ले मगर राम को।
ਠਾਕੁਰ ਜੀ, ਕੀ ਕਹਿਣਾ ਚਾਹੁੰਦੇ ਜਿਹੜਾ ਰਾਮਲੀਲਾ ਦਾ ਦੁਸਹਿਰਾ ਅ, ਫਰੰਟ ਸ਼ਕਤੀ ਕਲੱਬ ਵੱਲੋਂ ਹਰ ਸਾਲ ਦੀ ਤਰ੍ਹਾਂ ਤੁਸੀਂ ਲਗਾਉਂਦੇ ਹੋ, ਲੋਕਾਂ ਨੇ ਸਹਿਯੋਗ ਨਾਲ, ਕੀ ਕਹਿਣਾ ਚਾਹੁੰਦੇ ਹੋ?
ਜੈ ਸ਼੍ਰੀ ਰਾਮ ਜੀ। ਫਰੈਂਡ ਸ਼ਕਤੀ ਕਲੱਬ ਰਾਮਲੀਲਾ ਦੁਸਹਿਰਾ ਕਮੇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਰਾਮਲੀਲਾ ਤੇ ਦੁਸਹਿਰਾ ਮੇਲਾ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ। ਅੱਜ ਸਾਡੀ ਪੰਜਵੀਂ ਨਾਈਟ ਹੈ ਔਰ ਜਿਹਦੇ 'ਚ ਰਾਮ ਬਨਵਾਸ ਦਾ ਅੱਜ ਨਾਈਟ ਹੋ ਰਹੀ ਹੈ। ਦੂਸਰਾ, ਸਾਡਾ ਮੇਲਾ ਪੂਰਾ ਭਰਵਾਂ ਚੱਲ ਰਿਹਾ, ਲੋਕਾਂ ਦੇ ਵਿੱਚ ਉਤਸ਼ਾਹ ਹੈ, ਲੋਕ ਬੜੀ ਉਮੰਗ ਦੇ ਨਾਲ ਸਾਡੇ ਨਾਲ ਆ ਰਹੇ ਹੈ। ਇਹ ਜਿਹੜੀ ਰਾਮਲੀਲਾ ਹੈ, ਦੁਸਹਿਰਾ ਮੇਲਾ ਹੈ, ਲੋਕਾਂ ਦੇ ਸਹਿਯੋਗ ਦੇ ਨਾਲ, ਪੂਰੀ ਉਮੰਗ ਦੇ ਨਾਲ, ਬੜੀ ਧੂਮਧਾਮ ਦੇ ਨਾਲ ਅਸੀਂ ਮਨਾ ਰਹੇ ਹਾਂ।
ਅੱਜ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦਾ ਕਿ ਕਿਵੇਂ ਇੱਕ ਵਚਨ ਦੇ ਕਰਕੇ, ਦੇਖੋ ਤੁਸੀਂ, ਕੈਕੇਈ ਦੇ ਨੂੰ ਵਚਨ ਦੇ ਕੇ ਕਿਵੇਂ ਇੱਕ ਬੱਚਾ ਆਪਣੇ ਮਾਤਾ ਪਿਤਾ ਦੀ ਆਗਿਆ ਤੋਂ ਚੌਦਾਂ ਸਾਲ ਬਨਵਾਸ ਕੱਟ ਕੱਟਣ ਅੱਜ ਜਾਊਗਾ। ਲੋਕਾਂ ਤੋਂ ਸਿੱਖਿਆ ਇਹ ਵੀ ਆਪਣੇ ਮਾਪਿਓ ਦੀ ਇੱਜ਼ਤ ਕਰੋ, ਆਪਣੇ ਮਾਪਿਓ ਦੀ ਇੱਜ਼ਤ ਸਦਕਾ ਤੁਸੀਂ ਦੇਖੋ ਇਸ ਰਾਮਲੀਲਾ ਨੂੰ ਆਪਾਂ ਦੇਖ ਰਹੇ ਹਾਂ।
ਠੀਕ ਹੈ। ਅੱਜ ਜਿਹੜਾ ਰਾਮਲੀਲਾ ਇੱਥੇ ਫਰੰਟ ਸ਼ਕਤੀ ਕਲੱਬ ਹੋ ਰਹੀ ਆ,
ਅੱਜ ਅੱਜ ਛੇਵਾਂ ਦੇ ਰਾਮਲੀਲਾ ਛੇਵਾਂ ਦੇ ਛੇ ਛੇਵਾਂ ਦਿਨ ਚੱਲ ਚੱਲਦਾ ਪਿਆ। ਇੱਥੇ ਰਿਸਪੌਂਸ ਬਹੁਤ ਵਧੀਆ ਮਿ- ਮਿਲਦਾ। ਆਉਣ ਵਾਲੇ ਟਾਈਮ ਸ਼ਹਿਰ 'ਚ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਕਿ ਪੂਰੀ ਚੌ- ਚੌਕਸੀ ਵਰਤੀ ਜਾਵੇ ਤੇ ਕਿਸੇ ਨੂੰ ਕੋਈ ਸ਼ਿਕਾਇਤ ਦਾ ਮੌਕਾ ਨਾ ਮਿਲੇ।
ਅੱਜ ਜਾਣੀ ਕੀ ਕੀ ਪ੍ਰਬੰਧ ਕੀਤੇ ਗਏ ਆ?
ਇੱਧਰ ਨੂੰ ਆ ਜਾਓ ਜੀ, ਉਹਨਾਂ ਤੋਂ ਬੋਲਣ 'ਚ ਥੋੜ੍ਹੀ ਦਿੱਕਤ ਆ।
ਪ੍ਰਬੰਧ ਕੀ ਕੀ ਕੀਤੇ ਗਏ ਆ?
ਪ੍ਰਬੰਧ ਸਾਰੇ ਮੀਡੀਆ ਸਭ ਪ੍ਰਬੰਧ ਕੀਤੇ, ਪ੍ਰਸ਼ਾਸਨ ਨੇ ਸਾਰਾ ਪ੍ਰਬੰਧ ਕੀਤਾ ਹੋਇਆ, ਸਭ ਪ੍ਰਬੰਧ ਪੂਰੇ ਹੋਏ ਹੋਏ ਆ।
ਸਾਡੀ ਟੀਮ ਵੱਲੋਂ ਜੀ ਪੂਰਾ
ਸਾਡੀ ਟੀਮ ਵੱਲੋਂ ਪੂਰਾ ਪੂਰਾ ਸਹਿਯੋਗ ਹੈ, ਪਿੰਡ ਵਾਲਿਆਂ ਦਾ ਪੂਰਾ ਸਹਿਯੋਗ ਦਿੱਤਾ ਹੋਇਆ।
ਠੀਕ ਹੈ ਜੀ।
ਇਸ ਏਰੀਏ ਦੇ ਵਿੱਚ ਪੁਲਿਸ ਪ੍ਰਸ਼ਾਸਨ ਦਾ ਪੂਰਾ ਸਹਿਯੋਗ ਆ ਜੀ। ਪੰਚਾਇਤ ਸਾਰੀ ਤਿੰਨ ਪੰਚਾਇਤਾਂ, ਸਾਡੀਆਂ ਤਿੰਨੇ ਪੰਚਾਇਤਾਂ ਦਾ ਸਾਨੂੰ ਸਹਿਯੋਗ ਆ। ਅਸੀਂ ਪਿਛਲੇ ਕਈ ਸਾਲਾਂ ਤੋਂ ਇਹ ਰਾਮਲੀਲਾ ਕਰਾਉਂਦੇ ਆ ਰਹੇ ਹਾਂ ਔਰ ਮੈਂ ਇਸ ਰਾਮਲੀਲਾ ਦੇ ਵਿੱਚ ਇੱਕ ਸੇਵਕ ਹਾਂ। ਮੈਂ ਰਾਵਣ ਦਾ ਰੋਲ ਕਰਦਾ ਜੀ।
ਜਿੰਨਾ ਵੀ ਪ੍ਰਬੰਧ ਸਾਡੀ ਕਮੇਟੀ ਕਰਦੀ ਆ, ਪੂਰਾ ਵਧੀਆ ਕਰਦੀ ਆ, ਪੂਰੇ ਵਧੀਆ ਤਰੀਕੇ ਨਾਲ ਕਰਦੀ ਆ, ਫੁੱਲ ਸਿਕਿਉਰਿਟੀ ਨਾਲ ਕਰਦੀ ਆ। ਸਾਨੂੰ ਪ੍ਰਸ਼ਾਸਨ ਦਾ ਵੀ ਪੂਰਾ ਸਹਿਯੋਗ ਮਿਲਦਾ ਨਾਲ। ਇਹ ਮੇਲਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪੂਰਾ ਵਧੀਆ ਜਾਵੇ। ਵਿੱਚ ਕੁਛ ਸ਼ਰਾ ਸ਼ਰਾਰਤੀ ਅਨਸਰ ਹੁੰਦੇ ਆ, ਜਿਹੜੇ ਕੁਛ ਸ਼ਰਾਰਤਾਂ ਕਰਦੇ ਆ ਵਿੱਚ, ਅਸੀਂ ਉਹਦੇ ਲਈ ਵੀ ਸਪੈਸ਼ਲ ਆਪਣੇ ਸਾਰੇ ਜਿੰਨੇ ਸਾਡੇ ਵਲੰਟੀਅਰ ਟੀਮ ਆ, ਸਾਰੀ ਲਾਈ ਹੋਈ ਆ ਵੀ ਕੋਈ ਬੰਦਾ ਇੱਥੇ ਗਲਤ ਕੰਮ ਨਾ ਕਰੇ, ਜਿਹਦੇ ਨਾਲ ਸਾਡੀ ਸਟੇਜ ਦਾ ਜਾਂ ਕਿਸੇ ਦਾ ਵੀ ਇੱਥੇ ਨਾਮ ਖਰਾਬ ਹੋਵੇ। ਕਿਉਂਕਿ ਅਸੀਂ ਫਰੈਂਡ ਸ਼ਕਤੀ ਕਲੱਬ ਨਾਲ ਕਈ, ਮੈਂ ਛੱਬੀ ਸਾਲਾਂ ਤੋਂ ਜੁੜਿਆ ਹੋਇਆ ਜੀ ਇਸ ਫਰੈਂਡ ਸ਼ਕਤੀ ਕਲੱਬ ਨਾਲ। ਛੱਬੀ ਸਾਲਾਂ 'ਚ ਅੱਜ ਤੱਕ ਕਦੇ ਨਹੀਂ ਸੀ ਹੋਇਆ। ਇਸ ਸਾਲ ਸਾਨੂੰ ਥੋੜ੍ਹੀਆਂ ਦਿੱਕਤਾਂ ਆ ਰਹੀਆਂ ਨੇ ਇਹ ਕਰਾਉਣ ਦੇ ਵਿੱਚ, ਕਿਉਂਕਿ ਕੁਛ ਸ਼ਰਾਰਤੀ ਬੰਦੇ ਇਸ ਕੰਮ ਨੂੰ ਰੁਕਾਉਣ ਦੇ ਲਈ ਪੂਰਾ ਪਰ ਜ਼ੋਰ ਲਾ ਰਹੇ ਸੀ, ਪਰ ਉਹ ਉਸ ਮਾਲਕ, ਕਿਉਂਕਿ ਅਸੀਂ ਉਸ ਮਾਲਕ ਦੇ ਕਿਰਪਾ ਨਾਲ ਕੰਮ ਕਰ ਰਹੇ ਹਾਂ, ਸ਼ਰਧਾ ਨਾਲ ਕਰਦੇ ਪਏ ਹਾਂ। ਸਾਡੀ ਸ਼ਰਧਾ ਭਾਵਨਾ ਅਸੀਂ ਇਹ ਕੰਮ, ਕਿਉਂਕਿ ਪ੍ਰਭੂ ਸ਼੍ਰੀ ਰਾਮ ਚੰਦਰ ਜੀ ਦੀ ਯਾਦ ਕਥਾ ਨੂੰ ਅਸੀਂ ਲੋਕਾਂ ਨੂੰ ਦੱਸੀਏ, ਜਾਗਰੂਕ ਕਰੀਏ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਇਸ ਧਰਮ ਪ੍ਰਚਾਰ ਦੇ ਵਿੱਚ ਕੋਈ ਦੁਬਿਧਾ ਨਾ ਆਵੇ। ਆਉਣ ਵਾਲੇ ਬੱਚਿਆਂ ਨੂੰ ਇਸ ਧਰਮ ਦੇ ਬਾਰੇ ਪਤਾ ਹੋਣਾ ਚਾਹੀਦਾ।
ਨਾਮ ਹੈ ਤੁਹਾਡਾ?
ਹਾਂਜੀ, ਮੈਂ ਸ- ਬਲਵੀਰ ਸਿੰਘ।
ਬਲਵੀਰ ਸਿੰਘ ਜੀ, ਫਰੰਟ ਸ਼ਕਤੀ ਵੱਲੋਂ ਜਿਹੜੀ ਰਾਮਲੀਲਾ ਹੋ ਰਹੀ ਹੈ, ਅੱਜ ਇਸ ਦਾ ਕਿੰਨਵਾਂ ਦਿਨ ਹੈ?
ਹਾਂਜੀ ਹਾਂਜੀ
ਛੇਵਾਂ ਦਿਨ ਹੈ ਜੀ।
ਸਰ, ਅੱਜ ਛੇਵਾਂ ਦਿਨ ਆ ਔਰ ਤੀਹਵਾਂ ਸਾਲ ਆ ਸਾਡਾ ਇਸ ਫਰੈਂਡ ਸ਼ਕਤੀ ਕਲੱਬ ਦੇ ਵੱਲੋਂ ਰਾਮਲੀਲਾ ਜੋ ਹੋ ਰਹੀ ਆ।
ਹਾਂਜੀ, ਕੀ ਕੀ ਪ੍ਰਬੰਧ ਕੀਤੇ ਗਏ ਨੇ?
ਮੇਲੇ ਦੇ ਵਿੱਚ ਬਹੁਤ ਹੀ ਵਧੀਆ ਪ੍ਰਬੰਧ ਨੇ। ਬੱਚਿਆਂ ਦੇ ਲਈ ਝੂਲੇ ਲੱਗੇ ਹੋਏ ਨੇ, ਵੱਡੇ ਝੂਲੇ ਲੱਗੇ ਆ, ਖਾਣ ਪੀਣ ਦੇ ਸਟਾਲ ਆ। ਬਾਕੀ ਸਾਡੀ ਜੋ ਕਮੇਟੀ ਆ, ਉਹਦੇ ਵੱਲੋਂ ਸਰ ਜੋ ਵੀ ਕੰਮ ਕੀਤਾ ਜਾ ਰਿਹਾ, ਅਨੁਸ਼ਾਸਨ ਦੇ ਵਿੱਚ ਕੀਤਾ ਜਾ ਰਿਹਾ ਵਾ। ਅਸੀਂ ਕੋਈ ਕਾਨੂੰਨ ਤੋਂ ਬਾਹਰ ਹੋ ਕੇ ਨਹੀਂ ਕਰ ਰਹੇ, ਪਰ ਫਿਰ ਵੀ ਕੁਝ ਬੰਦੇ ਸਾਡੇ ਨਾਲ ਪਤਾ ਨਹੀਂ ਕਿਉਂ ਰੁਕਾਵਟ ਲਾਉਂਦੇ ਨੇ। ਧਾਰਮਿਕ ਕੰਮ ਆ ਇਹ ਸਾਡਾ ਤੀਹ ਸਾਲ ਤੋਂ ਹੋ ਰਿਹਾ।
ਕੌਣ ਨੇ ਬੰਦੇ ਜੀ, ਪਤਾ ਕੁਛ?
ਬੰਦੇ ਹੈਗੇ ਨੇ ਕੁਛ, ਲੇਕਿਨ ਅਸੀਂ ਜ਼ਰੂਰ ਲਿਆਵਾਂਗੇ।
ਸ਼ਰਾਰਤੀ ਅਨਸਰ ਬਹੁਤ ਹੁੰਦੇ ਆ ਜੀ।
ਹਾਂਜੀ ਹਾਂਜੀ ਤੇ ਬਾਕੀ ਕੋਈ ਆ ਸਾਡੇ ਵੱਲੋਂ ਕੋਈ ਇਹੋ ਜਿਹਾ ਅਸੀਂ ਮੌਕਾ ਨਹੀਂ ਦਿੰਦੇ ਵੀ ਪਬਲਿਕ ਨੂੰ ਕਿਸੇ ਦਾ ਕੋਈ ਸ਼ਿਕਾਇਤ ਹੋਵੇ। ਠੀਕ ਆ, ਵਧੀਆ ਤਰੀਕੇ ਨਾਲ ਕੰਮ ਚੱਲ ਰਿਹਾ। ਤੀਹ ਸਾਲ ਤੋਂ ਅਸੀਂ ਕਲੱਬ ਦੇ ਨਾਲ ਜੁੜੇ ਹੋਏ ਆ। ਇਹ ਉੱਨੀ ਸੌ ਛਿਆਨਵੇਂ ਤੋਂ ਸ਼ੁਰੂ ਹੋਈ ਆ ਔਰ ਮੈਂ ਅਸੀਂ ਅੱਜ ਤੱਕ ਨਾਲ ਹੀ ਆ। ਤੇ ਮੇਰੇ ਨਾਲ ਅਮਰਪਾਲੀ ਨੇ, ਸਾਡੇ ਕੋਲ ਪੁਰਾਣੇ ਸਾਥੀ ਵੀ ਨਾਲ ਨੇ ਤੇ ਬਾਕੀ ਕੁਛ ਬੱਚੇ ਕਲਾਕਾਰ ਸਾਡੇ ਨਵੇਂ ਨਾਲ ਨੇ। ਬਹੁਤ ਵਧੀਆ ਇਲਾਕੇ ਦਾ ਰਿਸਪੌਂਸ ਆ, ਸਾਨੂੰ ਸਾਥ ਮਿਲ ਰਿਹਾ ਔਰ ਜੋ ਵੀ ਇਹ ਕੰਮ ਹੋ ਰਿਹਾ ਲੋਕਾਂ ਦੇ ਸਹਿਯੋਗ ਦੇ ਨਾਲ, ਪੰਚਾਇਤਾਂ ਦੇ ਸਹਿਯੋਗ ਦੇ ਨਾਲ, ਲੋਕ ਸਾਨੂੰ ਬਹੁਤ ਵਧੀਆ ਰਿਸਪੌਂਸ ਦੇ ਰਹੇ ਆ, ਸਹਿਯੋਗ ਦੇ ਰਹੇ ਆ।
ਠੀਕ ਹੈ ਜੀ,
ਅਸੀਂ ਧੰਨਵਾਦ ਕਰਦੇ ਹਾਂ ਇਸ ਇਲਾਕਾ ਨਿਵਾਸੀਆਂ ਦਾ ਔਰ ਤੁਹਾਡਾ ਮੀਡੀਆ ਵਾਲਿਆਂ ਦਾ ਵੀ ਧੰਨਵਾਦ ਕਰਦੇ ਹਾਂ, ਜੋ ਕਿ ਤੁਸੀਂ ਸਮੇਂ-ਸਮੇਂ ਸਿਰ ਸਾਰ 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 ਲੈਂਦੇ ਹੋ। ਬਾਕੀ ਧੰਨਵਾਦ ਜੀ ਤੁਹਾਡਾ।
ਠੀਕ ਹੈ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।